ਇੱਕ ਲੜਕੀ ਜਿਸ ਦਾ ਨਾਮ ਮਨਦੀਪ ਕੌਰ ਸੀ, 10ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ ਤੇ ਪੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ। ਉਸ ਕਲਾਸ ਦਾ ਇੱਕ ਟੀਚਰ ਜੋ ਇੰਗਲਿਸ਼ ਪੜ੍ਹਾਉਂਦਾ ਸੀ, ਉਸ ਲੜਕੀ ਦੇ ਨਾਲ ਗਲਤ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ, ਜਿਸ ਤੋਂ ਬਾਅਦ ਉਹ ਲੜਕੀ ਆਪਣੇ ਘਰੇ ਦੱਸ ਦਿੰਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਨਾਲ ਕੀ ਕੁਝ ਹੁੰਦਾ ਹੈ, ਮੈਂ ਤੁਹਾਨੂੰ ਇਸ ਸੱਚੀ ਘਟਨਾ ਕ੍ਰਾਈਮ ਸਟੋਰੀ ਦੇ ਵਿੱਚ ਦੱਸਣ ਵਾਲਾ ਹਾਂ। ਇੱਕ ਮੋਗਾ ਦੇ ਪਿੰਡ ਦੀ ਘਟਨਾ ਹੈ, ਜਿੱਥੇ ਇੱਕ ਬਹੁਤ ਹੀ ਘਰ ਦੀ ਹੁਸ਼ਿਆਰ ਕੁੜੀ ਜੋ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਪਰ ਇੱਕ ਗਲਤ ਜੋ ਟੀਚਰ, ਜਿਸ ਨੂੰ ਇੰਗਲਿਸ਼ ਦਾ ਟੀਚਰ ਕਿਹਾ ਜਾਂਦਾ ਹੈ, ਗਲਤ ਨਿਗਾਹ ਰੱਖਦਾ ਹੈ। ਪਰ ਉਸ ਲੜਕੀ ਨੂੰ ਪਹਿਲਾਂ ਤਾਂ ਕੁਝ ਵੀ ਪਤਾ ਨਹੀਂ ਲੱਗਦਾ, ਪਰ ਜਦੋਂ ਇੱਕ ਦਿਨ ਛੁੱਟੀ ਹੋਣ ਦੇ ਮਗਰੋਂ ਤਾਂ ਉਹ ਟੀਚਰ ਉਸ ਨੂੰ ਉਸ ਕਮਰੇ ਦੇ ਵਿੱਚ, ਕਲਾਸਰੂਮ ਦੇ ਵਿੱਚ ਰੋਕ ਲੈਂਦਾ ਹੈ ਕਿ ਬੇਟਾ ਰੁਕ ਜਾ, ਮੈਂ ਤੈਨੂੰ ਕੁਝ ਜ਼ਰੂਰੀ ਕੰਮ ਸਮਝਾਉਣਾ ਹੈ ਜੋ ਤੇਰੇ ਪੇਪਰਾਂ ਦੇ ਵਿੱਚ ਤੈਨੂੰ ਬਹੁਤ ਹੀ ਜ਼ਿਆਦਾ ਫਾਇਦਾ ਦੇਵੇਗਾ। ਇਹ ਗੱਲ ਸੁਣ ਕੇ ਉਹ ਉਸ ਟੀਚਰ ਦੀਆਂ, ਇੰਗਲਿਸ਼ ਟੀਚਰ ਦੀਆਂ ਗੱਲਾਂ ਵਿੱਚ ਆ ਕੇ ਉਸ ਦਾ ਕਹਿਣਾ ਮੰਨ ਲੈਂਦੀ ਹੈ ਤੇ ਛੁੱਟੀ ਹੋਣ ਤੋਂ ਮਗਰੋਂ ਉਹ ਉਸ ਰੂਮ ਦੇ ਵਿੱਚ ਰੁਕ ਜਾਂਦੀ ਹੈ। ਜਿਸ ਤੋਂ ਬਾਅਦ ਜਦੋਂ ਉਹ ਇੰਗਲਿਸ਼ ਵਾਲਾ ਟੀਚਰ ਦੇਖਦਾ ਹੈ ਕਿ ਸਾਰਾ ਸਕੂਲ ਖਾਲੀ ਹੋ ਚੁੱਕਿਆ ਹੈ, ਤਾਂ ਉਹ ਉਸ ਲੜਕੀ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਆਪਣੀ ਗੱਲਾਂ ਦੇ ਵਿੱਚ ਲਗਾ ਕੇ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ, ਪੈਸੇ ਦਾ ਲਾਲਚ ਦੇ ਕੇ ਉਸ ਨੂੰ ਆਪਣੇ ਨਾਲ ਸੰਬੰਧ ਬਣਾਉਣ ਦੇ ਲਈ ਮਜਬੂਰ ਕਰਦਾ, ਪਰ ਉਹ ਫਿਰ ਵੀ ਮਨ੍ਹਾ ਕਰਦੀ ਰਹਿੰਦੀ ਹੈ। ਤੇ ਜਦੋਂ ਉਸਨੇ ਦੇਖਿਆ ਕਿ ਇਹ ਗੱਲਾਂ ਦੇ ਵਿੱਚ ਆਉਣ ਵਾਲੀ ਨਹੀਂ, ਤਾਂ ਉਸਨੇ ਉਸ ਦੇ ਨਾਲ ਜ਼ਬਰਦਸਤੀ ਆਪਣੀ ਹਵਸ ਪੂਰੀ ਕੀਤੀ। ਮਤਲਬ ਅੱਜ ਦਾ ਸਮਾਂ ਅਜਿਹਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਵੀ ਨਹੀਂ ਸਕਦੇ, ਜਿਸ ਦੇ ਬਦਲੇ ਸਾਡੇ ਬੱਚਿਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ, ਸਾਡੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ। ਕਿ ਉਸ ਲੜਕੀ ਦਾ ਕੀ ਕਸੂਰ ਸੀ? ਕਿ ਉਹ ਪੜ੍ਹਨਾ ਛੱਡ ਦਿੰਦੀ ਜਾਂ ਫਿਰ ਪੜ੍ਹਦੀ ਨਾ, ਜਿਸ ਕਰਕੇ ਉਸ ਦੇ ਨਾਲ ਅਜਿਹੀ ਘਟਨਾ ਵਾਪਰੀ। ਘੱਟੋ ਘੱਟ ਉਸ ਨੂੰ 3 ਘੰਟੇ ਛੁੱਟੀ ਹੋਣ ਦੇ ਮਗਰੋਂ ਉਸ ਕਲਾਸਰੂਮ ਦੇ ਵਿੱਚ ਰੱਖਿਆ ਗਿਆ ਤੇ ਗਲਤ ਕੰਮ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਉਹ ਲੜਕੀ ਲੇਟ ਹੋ ਗਈ ਤਾਂ ਉਸਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਲੜਕੀ ਹਾਲੇ ਤੱਕ ਉਹਨਾਂ ਦੀ ਧੀ ਆਈ ਨਹੀਂ। ਤਾਂ ਜਦੋਂ ਬੱਚੇ ਦੇ ਮਾਪੇ ਸਕੂਲ ਦੇ ਵਿੱਚ ਪਹੁੰਚੇ, ਉਸਦੇ ਕਲਾਸਰੂਮ ਦੇ ਵਿੱਚ ਗਏ, ਤਾਂ ਅਚਾਨਕ ਹੀ ਉੱਥੇ ਉਸ ਟੀਚਰ ਨੂੰ ਰੰਗੇ ਹੱਥੀਂ ਪਕੜਿਆ।
ਤੇ ਉਸ ਤੋਂ ਬਾਅਦ ਉਸੇ ਸਮੇਂ ਉਸ ਦੀ ਕੁੱਟਮਾਰ ਵੀ ਕੀਤੀ ਗਈ ਪਰਿਵਾਰ ਦੇ ਵੱਲੋਂ ਤੇ ਪੁਲਿਸ ਨੂੰ ਬੁਲਾ ਕੇ ਗ੍ਰਿਫਤਾਰ ਕੀਤਾ ਗਿਆ। ਪਰ ਜੇਕਰ ਤੁਹਾਡੀ ਧੀ ਭੈਣ ਦੇ ਨਾਲ ਅਜਿਹਾ ਕੁਝ ਹੁੰਦਾ ਤਾਂ ਤੁਹਾਨੂੰ ਕਿੰਨਾ ਬੁਰਾ ਲੱਗਦਾ? ਹੁਣ ਉਹਨਾਂ ਦੀ ਧੀ ਦੇ ਨਾਲ ਅਜਿਹਾ ਕੁਝ ਹੋਇਆ, ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਕਿ ਉਸ ਟੀਚਰ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ, ਮੌਤ ਦੀ, ਫਾਂਸੀ ਦੀ ਜਾਂ ਫਿਰ ਕੋਈ ਹੋਰ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਤੇ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਣਾ। ਮੈਂ ਆਸ ਕਰਦਾ ਕਿ ਤੁਹਾਨੂੰ ਇਹ story ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਭਗਵਾਨ ਤੁਹਾਡੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।